ਬਾਈ ਜੀ, ਮੈਂ ਜਗਮੀਤ ਸਿੰਘ ਬੇਗੂ ਵਾਲੇ ਤੋਂ ਤੇ ਆਪਦੇ ਆਪ ਨੂੰ ਬੜਾ ਕਰਮਾਂ ਵਾਲਾ ਸਮਝਦਾ ਮੈਂ। ਅੱਜ ਮੇਰੀਆਂ ਦੋ ਦਾਦੀਆਂ, ਦੋਨੇ ਸਕੀਆਂ ਭੈਣਾਂ। ਆ ਜਿਹੜੀ ਇੱਧਰ ਮੇਰੀ ਦਾਦੀ ਬੈਠੀ ਆ, ਇਹ ਇੱਕ ਸੌ ਤੇ ਤਿੰਨ ਸਾਲ ਦੀ ਹੋ ਗਈ ਆ। ਉੱਨੀ ਸੌ ਸੰਤਾਲੀ ਦੇਸ਼ ਦੀ ਵੰਡ ਵੇਲੇ ਇਹ ਮੇਰੀ ਦਾਦੀ ਪੱਚੀਆਂ ਸਾਲਾਂ ਦੀ ਸੀ। ਆਹ ਮੇਰੀ ਜਿਹੜੀ ਦਾਦੀ ਆ, ਛੋਟੀ ਭੈਣ ਆ ਮੇਰੀ ਮਾਂ ਦੀ, ਇਹ ਹੈਗੀ ਆ ਅੱਠ ਸਾਲ ਮਾਂ ਤੋਂ ਛੋਟੀ, ਪਚਾਨਵੇਂ ਸਾਲਾਂ ਦੀ ਇਹ ਹੋ ਗਈ। ਤੇ ਮੈਂ ਆਪਦੇ ਆਪ ਨੂੰ ਸਾਡੇ ਪਿੰਡ ਦੇ ਵਿੱਚ, ਸਾਡੇ ਬੇਗੂ ਵਾਲੇ ਦੇ ਵਿੱਚ ਇਹੀ ਦੋ ਮੇਰੀਆਂ ਦਾਦੀਆਂ ਜ਼ਿਆਦਾ ਉਮਰ ਦੀਆਂ, ਜਾਂ ਤਾਂ ਕੋਈ ਇਹਨਾਂ ਨੇ ਸਾਹ ਪੜੋਤੇ ਪੋਤਿਆਂ ਵਾਲੀਆਂ ਹੋ ਗਈਆਂ। ਤੇ ਆਹ ਦਾਦੀ ਮੇਰੀ ਵੱਡੀ ਆ ਜਿਹੜੀ, ਇਹ ਡਿੱਗ ਪਈ ਸੀ ਮੰਜੀ ਤੋਂ ਅਚਾਨਕ ਹੀ ਤੇ ਬਾਂਹ ਨੂੰ ਪਲਾਸਟਰ ਲਵਾਇਆ। ਤੇ ਹੁਣ ਮੈਂ ਆਪਦੀ ਛੋਟੇ ਵੱਡੀ ਦਾਦੀ ਨੂੰ ਉਹਨਾਂ ਸੁਣਦਾ ਨੀਗਾ ਤੇ ਦਿਸਦਾ ਵੀ ਘੱਟ ਆ, ਤੇ ਮਾਂ ਛੋਟੀ ਤੋਂ ਮੈਂ ਸੁਣਦਾ ਪਾਕਿਸਤਾਨ ਦੀਆਂ ਗੱਲਾਂ। ਤੇ ਕਰਮਾਂ ਵਾਲੇ ਆ ਲੋਕ ਬਾਈ, ਇਹਨਾਂ ਦੀ ਸੇਵਾ ਕਰਿਆ ਕਰੋ ਬਜ਼ੁਰਗਾਂ ਦੀ, ਜਿਹੜੇ ਆਪਾਂ ਇਹਨਾਂ ਦੇ ਵਿੱਚ ਬੈਠੇ ਆ। ਤੇ ਮੈਂ ਆਪਦੇ ਆਪ ਨੂੰ, ਸਾਡੇ ਸਾਰੇ ਪਰਿਵਾਰ ਬੜੇ ਕਰਮਾਂ ਵਾਲੇ ਸਮਝਦੇ ਵੀ ਜਿਹੜੇ ਇਹ ਸਾਡੀਆਂ ਦਾਦੀਆਂ ਸਾਡੇ ਕੋਲ ਬੈਠੀਆਂ। ਦਾਦੇ ਤਾਂ ਚਲੋ ਪਹਿਲਾਂ ਚੱਲ ਵਸੇ। ਮਾਂ ਦੱਸ ਹੁਣ ਮੈਨੂੰ ਪਾਕਿਸਤਾਨ ਦੀਆਂ ਗੱਲਾਂ ਸੁਣਾ ਦੇ, ਇੱਥੋਂ ਦੀਆਂ ਸੁਣਾ ਦੇ।
ਪਾ ਜਦੋਂ ਪਾਕਿਸਤਾਨ ਬਣਿਆ ਨਾ, ਅਸੀਂ ਆਟੇ ਪਿਹਾ ਪਿਹਾ, ਦਾਣੇ ਦਲ ਦਲ ਘਰ ਭਰਤਾ।
ਮਾੜਾ ਜਿਹਾ ਉੱਚੀ ਬੋਲੀ ਮਾਂ।
ਬਈ ਪਸ਼ੂਆਂ ਨੂੰ ਪਾਉਣ ਨੂੰ ਵੀ ਮੁਸਲਮਾਨ ਅਸੀਂ ਤਾਂ ਜਾਣਾ ਹੈ ਤੇ ਸਾਡੇ ਪੱਟ ਚੱਕ ਕੇ ਦਾਣਾ ਸਾਡੇ ਪਸ਼ੂਆਂ ਨੂੰ ਪਾਈ ਜਾਣਗੇ, ਅਸੀਂ ਆ ਜਾਂਗੇ, ਆ ਕੇ ਸਾਂਭ ਲਾਂਗੇ।
ਹੂੰ। ਹੂੰ।
ਉਹ ਆਉਣ ਦਾ ਹੁਕਮ ਨਾ ਹੋਇਆ। ਜਿਹੜਾ ਭਾਂਡਾ ਛੰਨਾ ਸੀ, ਉਹ ਅਸੀਂ ਟੋਏ ਪੱਟ ਕੇ ਬੋਰੀਆਂ ਭਰ ਕੇ ਥੱਲੇ ਨੱਪ ਤੇ, ਥੱਲੇ ਨੱਪਿਆ।
ਥੱਲੇ ਨੱਪਿਆ ਏ। ਹੂੰ।
ਥੱਲਿਓ ਅਸੀਂ ਆਖਿਆ ਆ ਕੇ ਕੱਢ ਲਾਂਗੇ।
ਹੂੰ।
ਪਾਕਿਸਤਾਨ ਵੇਲੇ ਅਸੀਂ ਨਾ ਕੋਈ ਜੁੱਲੀ, ਨਾ ਕੋਈ ਮੰਜਾ, ਨਾ ਕੋਈ ਪੀੜ੍ਹੀ, ਅਸੀਂ ਆਏ ਆਏ ਸੀ, ਕੋਈ ਚੀਜ਼ ਨਹੀਂ ਸੀ ਸਾਡੇ ਕੋਲ ਆਈ।
ਛੱਡ ਕੇ ਹਾਂ।
ਤੇ ਸਾਨੂੰ ਮੁਸਲਮਾਨ ਇੱਕ ਸਾਡੇ ਪਿਓ ਦਾ ਬੇਲੀ ਸੀ, ਉਹਨੇ ਕੀਤਾ ਦੋ ਬੋਰੀਆਂ ਕਣਕ ਦੀਆਂ।
ਹੂੰ।
ਅਸੀਂ ਰਿਸ਼ਤੇਦਾਰਾਂ ਕੋਲ ਆ ਗਏ ਮੋਹਨਪੁਰੇ।
ਅੱਛਾ।
ਉਹਨਾਂ ਨੂੰ ਅਸੀਂ ਆਖਿਆ ਸਾਨੂੰ ਦੋ ਦਿਨ ਖਵਾਓਗੇ। ਚਾਰ ਘਰ ਸੀ ਮੇਰੇ ਪਿਓ, ਚਾਰਾਂ ਘਰਾਂ ਨੂੰ ਕੌਣ ਖਵਾ ਦੂ ਰੋਜ਼?
ਕੌਣ ਖਵਾਊਗਾ?
ਸਾਨੂੰ ਕਣਕ ਦੀ ਬੋਰੀ ਉਹਨਾਂ ਤੋਂ ਅਸੀਂ ਮੁੱਲ ਲਈ ਲੈ ਕੇ,
ਕਣਕ ਕੀ ਰੇਟ ਸੀ ਮਾਂ ਉਦੋਂ?
ਉਹਦਾ ਸੌ ਪੰਜਾਹ ਦੀ ਬੋਰੀ ਆਉਂਦੀ ਸੀ।
ਅੱਛਾ।
ਅੱਛਾ, ਤੇ ਉਹ ਅਸੀਂ ਲੈ ਕੇ ਤੇ ਅੱਡ ਪਕਾਉਣ ਲੱਗ ਗਏ। ਵਾੜਾ ਦੇਤਾ ਸਾਨੂੰ ਉਹਨਾਂ ਨੇ, ਵਾੜੇ 'ਚ ਪਕਾਉਣ ਤੇ ਖਾਣ ਤੇ ਆਪਦਾ ਉੱਥੇ ਰਹਿ ਕੇ ਵਧੀਆ।
ਹੂੰ।
ਚੌਕ ਚੌ ਘਰਾਂ ਦੇ ਜੀ ਸੀ, ਕਿਹੜਾ ਥੋੜਾ ਪਰਿਵਾਰ ਸੀ।
ਹੂੰ।
ਦੋ ਮੇਰੇ ਤਾਏ ਸੀ, ਇੱਕ ਮੇਰਾ ਚਾਚਾ ਸੀ, ਇੱਕ ਮੇਰਾ ਪਿਓ ਸੀ, ਚਾਰ ਭਰਾ ਸੀ।
ਚਾਰ ਭਰਾ ਸੀ।
ਚਾਰ ਭਰਾਵਾਂ ਦਾ ਬਾਕੀ ਟੱਬਰ ਸੀ, ਧੀਆਂ ਸੀ, ਪੁੱਤ ਸੀ, ਟੱਬਰ ਸੀ, ਨੂੰਹਾਂ ਸੀ।
ਹੂੰ।
ਤੇ ਮੇਰੇ ਪਿਓ ਦੇ ਵੀ ਨੂੰਹਾਂ ਆਈਆਂ ਸੀ ਤੇ ਦੂਜਿਆਂ ਦੇ ਆਈਆਂ ਸੀ।
ਅੱਛਾ।
ਅੱਛਾ, ਉਹ ਨਾ ਬੇਲੀ ਸੀ ਮੇਰੇ ਪਿਓ ਦਾ ਇੱਕ, ਉਹਨੇ ਉਦੋਂ ਫੋਨ ਹੈ ਨਹੀਂ ਸੀ।
ਹੂੰ। ਹੂੰ।
ਉਹਨੇ ਕੀ ਕੀਤਾ ਨਾ, ਸੁਨੇਹਾ ਘੱਲਿਆ ਵੀ ਜੇ ਤੂੰ ਆਖੇ ਤਾਂ ਮੈਂ ਤੇਰਾ ਸਮਾਨ ਛੱਡ ਜਾ। ਅਸੀਂ ਆਖਿਆ ਸਾਡੇ ਪਿੱਛੇ ਤੂੰ ਆਪਦੀ ਜਾਨ ਨਾ ਗਵਾਈਂ।
ਜਾਨ ਨਾ ਗਵਾਏ।
ਉਹ ਆਂਹਦਾ ਨਹੀਂ। ਉਹਨੇ ਇੱਕ ਤਾਂ ਸੰਦੂਕ ਲੱਦ ਲਿਆ ਮੇਰੀ ਮਾਂ ਦਾ, ਦੋ ਬੋਰੀਆਂ ਕਣਕ ਦੀਆਂ ਤੇ ਬਾਕੀ ਜੋ ਕੋਈ ਦੋ ਮੰਜੇ ਲੱਦ ਲਏ, ਕੋਈ ਉਹਨੂੰ ਤਵੀ ਥਿਆ ਗਈ, ਉਹਨੇ ਵਿਚਾਰੇ ਨੇ ਉਹ ਲੱਦ ਲਈ, ਐਡਾ ਕੁ ਪਤੀਲਾ ਬਾਹਰ ਪਿਆ ਸੀ, ਉਹ ਲੱਦ ਲਿਆ।
ਹੂੰ। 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 ਹੂੰ।
ਲੱਦ ਕੇ ਗੱਡਾ ਲਿਆ ਜੋੜ ਵਿਚਾਰੇ ਨੇ, ਜੋੜ ਕੇ ਗੱਡਾ ਤੇ ਆ ਕੇ ਉਹ ਸਾਨੂੰ ਗਧਾਂ ਤੇ ਉਹਨੇ ਠੱਲਤਾ, ਸੁਨੇਹਾ ਘੱਲਤਾ।
ਹੂੰ। ਹੂੰ। ਹੂੰ।
ਫੋਨ ਤਾਂ ਉਦੋਂ ਹੈ ਨਹੀਂ ਸੀ ਵੀ ਆਹ ਆਪਦਾ ਗੁਰਬਖਸ਼ ਨੂੰ ਆਖੋ ਸਮਾਨ ਲੈ ਜੇ।
ਹੂੰ। ਹੂੰ।
ਇੱਕ ਮੈਂ ਬੰਨ੍ਹ ਲਈ ਮਗਰ।
ਅੱਛਾ, ਮੱਝ ਵੀ ਨਾਲ ਲੈ ਆਇਆ।
ਹਾਂ, ਗੱਡੇ ਦੇ ਨਾਲ ਮੈਂ ਬੰਨ੍ਹਤੀ, ਆਦਾ ਬੱਚੇ ਦੁੱਧ ਪੀਣਗੇ।
ਬੱਚੇ ਦੁੱਧ ਪੀਣ।
ਹਾਂ, ਉਹ ਮੁਸਲਮਾਨ ਦਾ ਅਸੀਂ ਦੇ ਨਹੀਂ ਦੇ ਸਕਦੇ।
ਕੀ ਨਾਂ ਸੀ ਮਾਂ ਉਹਦਾ?
ਉਹਦਾ ਨਾਂ ਸੀ ਹੈਦਰ। ਮੇਰੇ ਹੈਦਰ ਮੇਰੇ ਯਾਦ ਆ।
ਹੈਦਰ। ਤੇ ਪਿੰਡ ਕਿਹੜਾ ਸੀ ਮਾਂ ਤੁਹਾਡਾ ਉੱਥੇ ਆਪਣਾ?
ਜਲਾਲਣ।
ਜਲਾਲਣ।
ਹਾਂ, ਸਾਡਾ ਪਿੰਡ ਤਾਂ ਜਲਾਲਣ ਸੀ।
ਜਲਾਲਣ ਪਿੰਡ ਸੀ ਆਪਣਾ ਤੇ ਹੈਦਰ ਸੀ ਉਹਦਾ ਨਾਂ ਆਪਣਾ, ਜਿਹੜਾ ਬਾਪੂ ਦਾ ਦੋਸਤ ਸੀ।
ਹਾਂ ਹਾਂ, ਹੈ।
ਤੇ ਆਪਣੇ ਤੁਹਾਡੇ ਪਿਓ ਦਾ ਨਾਂ ਕੀ ਸੀ ਮਾਂ, ਬਾਪੂ ਦਾ?
ਮੇਰੇ ਪਿ ਮੇਰੇ ਬਾਪੂ ਦਾ ਨਾਂ ਸੀ ਗੁਰਬਖਸ਼।
ਗੁਰਬਖਸ਼।
ਹਾਂ, ਤੇ ਇੱਕ ਮੇਰੇ ਚਾਚੇ ਦਾ ਨਾਂ ਸੀ ਹਜੂਰ ਸਿਉਂ, ਇੱਕ ਮੇਰੇ ਤਾਏ ਦਾ ਨਾਂ ਸੀ ਗੁਰਦਿੱਤ, ਇੱਕ ਮੇਰੇ ਤਾਏ ਦਾ ਨਾਂ ਸੀ ਹਰਨਾਮ ਸਿਉਂ।
ਅੱਛਾ। ਅੱਛਾ ਜੀ। ਹੂੰ। ਅੱਛਾ ਜੀ।
ਚਾਰਾਂ ਭਰਾਵਾਂ ਦੇ ਇਹ ਨਾਂ ਸੀ।
ਅੱਛਾ ਜੀ।
ਅੱਛਾ, ਉਹ ਵਿਚਾਰਾ ਜਦੋਂ ਗਧਾਂ ਤੇ ਗੱਡਾ ਠੱਲਤਾ, ਮੇਰੇ ਪਿਓ ਨੂੰ ਸੁਨੇਹਾ ਗਿਆ, ਉਹਨੇ ਆ ਕੇ ਸਮਾਨ ਲਾਹ ਕੇ ਅੰਦਰ ਬਾਹਰ ਰੱਖ ਲਿਆ ਪੁਲ ਤੋਂ ਪਾਕਿਸਤਾਨ ਹਿੰਦੁਸਤਾਨ।
ਹਾਂਜੀ। ਹਾਂਜੀ।
ਤੇ ਮੋਹਨਪੁਰਿਆਂ ਦਾ ਗੱਡਾ ਲੈ ਕੇ ਤੇ ਸਮਾਨ ਲੱਦ ਲਿਆ, ਉਹਦਾ ਸਮਾਨ ਜੋੜ ਕੇ ਗੱਡਾ ਤੇ ਦੂਰ ਤੀਕਰ ਹੱਦ ਲੰਘਾਇਆ ਵੀ ਲੈ ਭਾਈ ਸੁਨੇਹਾ ਦੇਤਾ ਤੇਰਾ ਗੱਡਾ।
ਹੂੰ। ਹੱਦ ਲੰਘਾਤਾ।
ਉਹ ਬੈਠਾ ਵੇਂਹਦਾ ਰਿਹਾ ਦੂਰ ਵੀ ਵੇਲਾ ਕਰੂਗਾ ਗੱਡਾ।
ਹੂੰ।
ਉਹ ਆਂਹਦਾ ਤੈਨੂੰ ਗੱਡਾ ਦਿੱਤਾ, ਬਲਦ ਦਿੱਤੇ, ਜੀ ਕਰੇ ਮੋੜੀ ਨਹੀਂ ਨਾ ਮੋੜੀ।
ਅੱਛਾ। ਉਹ ਜਿਹੜਾ ਬਾਪੂ ਮੁਸਲਮਾਨ ਸੀ ਉਹਨੇ ਆਖਤਾ।
ਹਾਂ, ਉਹਨੇ ਆਖਿਆ ਤੇਰੇ ਮੇਰੇ ਪਿਓ ਨੂੰ।
ਹੂੰ। ਹੂੰ।
ਉਹ ਆਂਹਦਾ ਨਹੀਂ, ਤੂੰ ਮੇਰੇ ਤੇ ਐਡਾ ਗੁਣ ਕੀਤਾ, ਮੈਂ ਤੇਰਾ ਬਲਦ ਗੱਡਾ ਕਿਉਂ ਰੱਖਾਂ?
ਬਲਦ ਗੱਡਾ ਕਿਉਂ ਰੱਖਾਂ?
ਚੱਲ ਉਹਨੇ ਜੋੜ ਕੇ ਗੱਡਾ ਤੇ ਲੰਘਾਤਾ।
ਹੂੰ। ਹੂੰ।
ਸਾਹਮਣੇ ਬੈਠਾ ਵੇਂਹਦਾ ਰਿਹਾ ਦੂਰ ਵੀ ਹੁਣ ਮੁੜਦਾ ਗੱਡਾ, ਪਸ਼ੂਆਂ ਨੇ ਘਰ ਨੂੰ ਜਾਣਾ ਹੀ ਸੀ।
ਹੂੰ। ਹੂੰ। ਜਾਣਾ ਸੀ।
ਚੱਲ ਲੈ ਗਿਆ ਵਿਚਾਰਾ, ਛੱਡਿਆ।
ਹੂੰ।
ਉਹ ਆਟਾ ਅਸੀਂ ਦੋ ਮਹੀਨੇ, ਦੋ ਬੋਰੀਆਂ ਦੋ ਮਹੀਨੇ ਖਾ ਲਈਆਂ।
ਦੋ ਮਹੀਨੇ ਖਾ ਲਈਆਂ।
ਖਾ ਲਈਆਂ ਤੇ ਮਹਾਰਾਜ ਨੇ ਮੁੜ ਕੇ ਆਪੇ ਕੋਈ ਢੋ ਬੰਨਾ ਲਾ ਤਾ।
ਢੋ ਬੰਨਾ ਲਾਤਾ।
ਤੇ ਆ ਅਸੀਂ ਟਾਈਮ ਕੱਢੇ, ਪਸ਼ੂਆਂ ਦੇ ਘਰ ਭਰੇ ਪਏ ਸੀ। ਦੋ ਹਾਂ, ਦੋ ਮਈਆਂ ਸੀ ਮੇਰੇ ਪਿਓ ਦੇ ਮਿਲਦੀਆਂ, ਇੱਕ ਗਾਂ ਸੀ, ਦੋ ਵੈੜਕੇ ਸੀ।
ਛੱਡਿਆ ਏ ਬੇਬੇ ਉਵੇਂ? ਹੂੰ। ਹੂੰ।
ਤੇ ਵਾਹੀ ਕਰਦੇ ਸੀ ਊਠ ਦੀ, ਊਠ ਦਾ ਹਲ ਸੀ, ਊਠ ਤਾਂ ਲੈ ਆਏ, ਦੂਜੇ ਭਰੇ ਘਰ ਲਾ ਕੇ ਜਿੰਦੇ ਬਾਹਰ ਨਿਕਲ ਆਏ।
ਹੂੰ। ਹੂੰ। ਹੂੰ।
ਵੀ ਚਲੋ ਰੱਬ ਕਰੂਗਾ ਤਾਂ ਮੁੜਾਂਗੇ, ਨਹੀਂ ਤਾਂ ਬਸ।
ਪਿੰਡ ਮਾਂ ਕਿਹੜਾ ਸੀ, ਮੈਂ ਫੇਰ ਭੁੱਲ ਗਿਆ।
ਜਲਾਲਣ।
ਜਲਾਲਣ, ਜਲਾਲਣ, ਠੀਕ ਹੈ, ਜਲਾਲਣ ਪਿੰਡ ਸੀ ਆਪਣਾ ਹੈ।
ਜਲਾਲਣ, ਹਾਂ। ਜਲਾਲਣ ਪਿੰਡ ਘੁੱਦਾਂ ਦੇ ਨੇੜੇ।
ਘੁੱਦਾਂ ਦੇ ਨੇੜੇ।
ਘੁੱਡਾਂ ਦੇ ਨੇੜੇ, ਹਾਂ।
ਠੀਕ ਆ।
ਪਹਿਲਾਂ ਜਲਾਲਣ ਆਉਂਦਾ ਸੀ।
ਤੇ ਮੰਡੀ ਕਿਹੜੀ ਲੱਗਦੀ ਸੀ ਆਪਾਂ ਨੂੰ?
ਭੋਲੇ ਵਾਲੇ ਦੀ।
ਭੋਲੇ ਵਾਲੇ ਦੀ ਮੰਡੀ, ਠੀਕ ਆ।
ਹਾਂ, ਭੋਲੇ ਵਾਲੇ ਦੀ ਮੰਡੀ ਲੱਗਦੀ।
ਠੀਕ ਆ। ਤੇ ਉੱਥੇ ਇੱਕ ਮਾਂ ਇੱਕ ਤੇ ਫਿਰ ਨੀਲਿਆਂ ਵਾਲੀ ਕਿੰਨੀ ਕੁ ਦੂਰ ਸੀ ਵੀ ਜਿੱਥੇ ਤੁਸੀਂ ਵਿਆਹੀਆਂ ਸੀ ਬਾਪੂ ਹੋਰਾਂ ਨੂੰ?
ਓਏ ਨੀਲਿਆਂ ਵਾਲੀ ਤਾਂ ਊਂ ਤਾਂ ਐਂ ਸੀ ਜਿਵੇਂ ਗੋਲੇ ਵਾਲਾ।
ਗੋਲੇ ਵਾਲਾ, ਅੱਛਾ।
ਹਾਂ, ਤੇ ਸੰਨ ਚ ਨਹਿਰ ਬਹੁਤ ਤਕੜੀ ਸੀ।
ਸਾਦਕੀ ਨਹਿਰ ਬਾਪੂ ਹੋਰੀ ਦੱਸਦੇ ਹੁੰਦੇ ਸੀ, ਸਾਦਕੀ ਨਹਿਰ ਦਾ ਲੰਘਦੀ ਸੀ ਹਨਾ?
ਹਾਂ, ਸਾਦ ਸਾਦ ਕੀ ਨਹਿਰ। ਜੇ ਤਾਂ ਉਹ ਬੇੜੀ ਸੀ, ਬੇੜੀ ਸੀ ਉੱਥੇ।
ਅੱਛਾ।
ਜੇ ਤਾਂ ਬੇੜੀ ਤੇ ਚੜ੍ਹ ਕੇ ਲੰਘ ਜਾਂਦੇ, ਫੇਰ ਤਾਂ ਘਗਿਆਣੇ ਜਿੰਨੀ ਵਾਟ ਸੀ।
ਹਾਂ।
ਤੇ ਜੇ ਬੇੜੀ ਤੇ ਨਾ ਚੜ੍ਹਦੇ ਤੇ ਫੇਰ ਗੋਲੇ ਵਾਲੇ ਜਿੰਨੀ ਵਾਟ ਸੀ।
ਗੋਲੇ ਵਾਲੇ ਜਿੰਨੀ ਵਾਰ।
ਫੇਰ ਸਾਧਨ ਤੇ ਆਉਂਦੇ ਤਾਂ ਫੇਰ ਗੋਲੇ।
ਤੇ ਬਾਈ ਜੀ ਮੈਂ ਇੱਕ ਤੁਹਾਨੂੰ ਗੱਲ ਹੋਰ ਐਡ ਕਰਦਾ, ਮੇਰਾ ਜਿਹੜਾ ਵੱਡਾ ਦਾਦਾ ਬਾਪੂ ਮਹਿੰਦਰ ਸਿੰਘ ਸੀ ਨਾ, ਉਹ ਸਾਦਕੀ ਨਹਿਰ ਸੀ ਬਹੁਤ ਵੱਡੀ ਸੀ, ਤੇ ਦੂਜੇ ਬੰਦਿਆਂ ਦੀਆਂ ਰੋਟੀਆਂ ਲੈ ਕੇ ਨਾ ਉਹ ਉੱਪਰ ਦੀ ਬਹੁਤ ਵਲ ਕੇ ਆਉਣਾ ਪੈਂਦਾ ਸੀ, ਤੇ ਰੋਟੀਆਂ ਸਿਰ ਦੇ ਉੱਪਰ ਰੱਖ ਕੇ ਜਚਾ ਕੇ, ਬਾਪੂ ਛੋਟਾ ਦੱਸਦਾ ਹੁੰਦਾ ਸੀ ਬਾਪੂ ਗੁਰਦੇਵ ਸਿੰਘ ਐਸ ਮਾਂ ਦੇ ਸਾਡੇ ਦੇ ਘਰ ਵਾਲਾ ਆ, ਮੇਰੀ ਮਾਂ ਵਿਚਾਲੜੀ ਸੀ, ਇੱਕ ਤਿੰਨ ਭਰਾ ਸੀ, ਤੇ ਉਹ ਸਾਦਕੀ ਨਹਿਰ ਦੇ ਵਿੱਚ ਰੋਟੀਆਂ ਤੇ ਲੱਸੀ ਸਿਰ ਦੇ ਉੱਪਰ ਰੱਖ ਕੇ ਤੇ ਤਰ ਕੇ ਲੰਘ ਜਾਂਦਾ ਸੀ।
ਉਹ ਤਾਂ ਫਿਰ
ਇੰਨੀ ਜਾਨ ਹੁੰਦੀ ਸੀ ਉਹਨਾਂ ਬੰਦਿਆਂ 'ਚ। ਇਵੇਂ ਹੀ ਆ ਮਾਂ?
ਹਾਂ, ਐਡਾ ਰਿੜਕਣਾ ਲੱਸੀ ਦਾ ਤੇ ਐਨੀਆਂ ਰੋਟੀਆਂ ਤੇ ਐ।
ਹਾਂ। ਤੇ ਸਾਦਕੀ ਨਹਿਰ ਦੇ ਨਾਲ ਮਾਂ ਬਾਪੂ ਹਰਿਆਂ ਦੇ ਆਪਣੀ ਜ਼ਮੀਨ ਹੁੰਦੀ ਸੀ ਬਹੁਤ ਭਾਰੀ ਹਨਾ?
ਹਾਂ ਹਾਂ, ਭਾਰੀ ਐ ਜਿਵੇਂ ਆਪਣੇ ਹੁਣ ਕੱਸੀ ਐ, ਇਹ ਤਾਂ ਕੱਸੀ ਆ, ਉਹ ਨਹਿਰ ਸੀ ਤਾਂ।
ਨਹਿਰ ਸੀ।
ਹਾਂ।
ਤੇ ਬੜੇ ਸਾਡੇ ਦਾਦੇ ਦਾਦੀਆਂ ਨੇ ਵਕਤ ਕੱਢੇ। ਤੇ ਇਹ ਸਾਡਾ ਬੇਗੂ ਵਾਲਾ ਪਿੰਡ ਟਿੱਬਿਆਂ ਦਾ ਪਿੰਡ ਸੀ, ਹਠਾੜ ਦਾ ਏਰੀਆ। ਇੱਥੇ ਇਹਨਾਂ ਨੇ ਮਾਂ ਤੰਬੂ ਲਾ ਕੇ ਰਹਿੰਦੇ ਰਹੇ ਤੁਸੀਂ ਹਨਾ?
ਤੰਬੂ ਪਹਿਲਾਂ।
ਉਹ ਸਾਡੇ ਪਿੱਪਲ ਕਿੱਕਰ ਹੁੰਦੀ ਸੀ ਉੱਥੇ ਤੰਬੂ। ਹਾਂ ਮਾਂ ਤੂੰ ਦੱਸ।
ਹਾਂ, ਪਹਿਲਾਂ ਅਸੀਂ ਡੋਡੀ ਆਏ।
ਹਾਂਜੀ, ਡੋੜ, ਹਾਂ।
ਹਾਂ, ਡੋਡਾ ਆਏ, ਡੋਡਾਂ ਵਾਲੀ ਪੈਲੀ ਚ ਛੋਰਾ ਪੈ ਗਿਆ।
ਹਾਂਜੀ।
ਜਮਾ ਉੱਥੇ ਤਾਂ ਥਾਂ ਨਹੀਂ ਸੀ ਹੁੰਦਾ, ਮਿੱਟੀ ਹੱਥ ਲਵੇੜਨੀ।
ਅੱਛਾ ਅੱਛਾ।
ਛੋਰਾ ਪੈ ਗਿਆ। ਫਿਰ ਇੱਥੇ ਪੈਲੀ ਖਰੀਦ ਲਈ।
ਹਾਂ, ਬੇਗੂ ਵਾਲੇ।
ਚੱਲ ਉਹ ਬੇਗੂ ਵਾਲੇ, ਫਿਰ ਬੇਗੂ ਵਾਲੇ ਚ ਆ ਗਏ। ਤੇ ਇੱਥੇ ਕਦੇ ਉੱਥੇ ਬੇ ਡੋਡੀ, ਕਦੇ ਇੱਥੇ, ਇੱਥੇ ਥਾਂ ਨਾ, ਇੱਕ ਕੋਠਾ ਸੀ। ਫਿਰ ਅਸੀਂ ਤੰਬੂ ਲਾ ਲੈਂਦੇ।
ਤੰਬੂ ਲਾ ਲੈਂਦੇ।
ਤੰਬੂ ਲਾ ਕੇ ਐਂ ਕਰਕੇ ਮੀਂਹ ਕਣੀ ਚ ਤੇ ਸਿਆਲ ਚ ਤੰਬੂ ਚ ਪੈ ਜਾਂਦੇ।
ਤੰਬੂ 'ਚ ਪੈ ਜਾਂਦੇ।
ਤੇ ਇਹ ਤੇਰੇ ਬਾਪੂ ਵੱਡੇ ਹੋਰੀ, ਮਹਿੰਦਰ ਹੋਰੀ, ਇਹ ਕੋਠੇ 'ਚ ਪੈ ਜਾਂਦੇ। ਤੇ ਇਹ ਪੁੱਤ ਅਸੀਂ ਬੜੇ ਵਕਤ ਕੱਟੇ,
ਬੜੇ ਵਕਤ ਸਾਡੀਆਂ ਦਾਦੀਆਂ ਨੇ, ਸਾਡੇ ਦਾਦਿਆਂ ਨੇ ਬਾਈ ਸਾਰਿਆਂ ਨੇ, ਇਹ ਇਕੱਲੇ ਸਾਡੇ ਨਹੀਂ, ਉਹ ਉਹ ਦੌਰ ਹੀ ਮਾੜਾ ਸੀ।
ਬੜੇ ਵਕਤ।
ਸਾਡਾ ਵੱਡਾ ਬਾਪੂ ਮਹਿੰਦਰ ਸਿੰਘ ਸਾਰਾ ਉਹਦੇ ਹੱਥ 'ਚ ਹੁੰਦਾ ਸੀ ਸਭ ਕੁਝ ਕਾਰੋਬਾਰ। ਛੋਟਾ ਮੇਰਾ ਬਾਪੂ ਸੀਗਾ ਨਾਜਰ ਸਿੰਘ, ਤੇ ਉਦੋਂ ਛੋਟਾ ਮਾਂ ਦੇ ਘਰਾਂ ਵਾਲਾ ਸੀਗਾ ਆਪਣਾ ਗੁਰਦੇਵ ਸਿੰਘ, ਤੇ ਮੈਂ ਨਾਜਰ ਸਿੰਘ ਦਾ ਪੋਤਰਾ ਵਿਚਾਲੜੇ ਬਾਪੂ ਦਾ।
ਗੁਰਦੇਵ।
ਤੇ ਅਸੀਂ ਕਰਮਾਂ ਵਾਲੇ ਆ, ਮੇਰੇ ਦਾਦੀਆਂ ਹਜੇ ਵੀ ਇਹਨਾਂ ਦੀ ਦਵਾਈ ਬੂਟੀ ਜਿੰਨਾ ਹੋ ਸਕਦਾ ਸੀ ਮੁੱਕਣ ਨਹੀਂ ਦਿੰਦੇ। ਆਪਦੇ ਦਿਨ ਪਤਾ ਨਹੀਂ ਆਪਣੇ ਬੱਚਿਆਂ ਨੇ ਕਿਹੋ ਜਿਹੇ ਆਉਣੇ ਆ, ਪਰ ਜਿੰਨੀ ਆਪਦੀ ਜ਼ਮੀਰਾਂ ਜਾਗਦੀਆਂ।
ਬੜੀ ਕਮਾਈ ਕੀਤੀ।
ਤੇ ਜਿਵੇਂ ਉਹ ਬਾਈ ਮਿੰਟੂ ਜ ਮਨੁੱਖਤਾ ਦੀ ਸੇਵਾ ਵਾਲਾ ਆਪਣੇ ਉਹ ਲਿਜਾਂਦਾ ਬਜ਼ੁਰਗਾਂ ਨੂੰ, ਤੇ ਸਾਡੀਆਂ ਦਾਦੀਆਂ ਵੀ ਕਰਮਾਂ ਵਾਲੀਆਂ ਜਿਨ੍ਹਾਂ ਨੂੰ ਅਸੀਂ ਸਾਡੇ ਕੋਲ ਆ, ਅਸੀਂ ਇਹਨਾਂ ਦੇ ਕੋਲ ਬਹਿ ਕੇ ਗੱਲਾਂ ਹਜੇ ਵੀ ਸੁਣਦੇ ਹਾਂ। ਫੋਨਾਂ ਤੋਂ ਮੈਂ ਜਿੰਨਾ ਵੀ ਟਾਈਮ ਲੱਗਦਾ ਅਸੀਂ ਇਹਨਾਂ ਦੀਆਂ ਲੱਤਾਂ ਘੁੱਟ ਕੁਛ ਕਰ, ਤੇ ਇਹ ਵੀ ਆਪਦੇ ਆਪ ਨੂੰ ਕਰਮਾਂ ਵਾਲੀਆਂ ਸਮਝਦੀਆਂ ਵੀ ਜਿਹੜੀਆਂ ਅਸੀਂ ਇਹਨਾਂ ਨੂੰ ਸੰਭਾਲਦੇ ਹਾਂ। ਪੜੋਤਿਆਂ ਵਾਲੀਆਂ ਹੋ ਗਈਆਂ, ਹਾਲੇ ਅਸੀਂ ਇਹਨਾਂ ਨੂੰ ਬਾਬਾ ਨਾਨਕ ਸੁੱਖ ਰੱਖੇ, ਹਜੇ ਅਸੀਂ ਇਹਨਾਂ ਨੂੰ ਜਾਣ ਨਹੀਂ ਦਿੰਦੇ।
ਪੁੱਤ ਬੜੋ।
ਸਾਡੀ ਤਾਂ ਇਹੀ ਕੋਸ਼ਿਸ਼ ਆ ਜਿੰਨੀ ਕੁ ਤਾਕਤ ਵਗੈਰਾ ਦੀ ਦਵਾਈ ਖਾਣ ਪੀਣ ਦਾ ਸਭ ਕੁਛ। ਤੇ ਮਾਂ ਠੀਕ ਆ, ਤੁਹਾਡੇ ਸਿਰ ਤੇ ਹੀ ਆ ਅਸੀਂ, ਤੁਹਾਡੀ ਕਮਾਈ ਖਾਈ ਜਾਂਦੇ ਆ।
ਚੱਲ ਪੁੱਤ।
ਤੁਸੀਂ ਸਾਡੇ ਸਾਨੂੰ ਇਸ ਪਿੰਡ ਦੇ ਵਿੱਚ ਸੌ ਕਿੱਲਾ ਜ਼ਮੀਨ ਤੰਬੂ ਲਾ ਕੇ, ਹਨਾ, ਸੱਚ ਤੁਹਾਨੂੰ ਦੱਸਦਾ ਯਾਰ, ਮੇਰਾ ਰੋਣ ਨਿਕਲ ਜਾਂਦਾ ਬਾਈ ਇਹਨਾਂ ਕੋਲੇ ਬੈਠਿਆ।
ਬਣਾਈ, ਤੰਬੂ ਲਾ ਕੇ।
ਸਾਨੂੰ ਤੰਬੂ ਲਾ ਕੇ ਇਹਨਾਂ ਨੇ ਜ਼ਮੀਨਾਂ ਬਣਾ ਕੇ ਦਿੱਤੀਆਂ, ਅਸੀਂ ਅੱਜ ਰੋਟੀ ਖਾਈ ਜਾਂਦੇ ਹਾਂ। ਇਹਨਾਂ ਦੀ ਬਦੌਲਤ, ਸਾਡੀਆਂ ਦਾਦੀਆਂ ਦੀ,
ਸਰਦਾਰੀ ਕਰਦੇ ਆ ਭਾਈ ਰੋਟੀ ਕਿਸ
ਇਹਨਾਂ ਦੀ ਬਦੌਲਤ ਅਸੀਂ ਅੱਜ ਪੰਜਾਹ ਜੀ ਰੋਟੀ ਖਾਈ ਜਾਂਦੇ ਹਾਂ।
ਆਈ ਤਾਂ।
ਉੱਪਰਲੇ ਤੋਂ ਕਿੱਥੋਂ?
ਸਲੂਟ ਆ ਇਹਨਾਂ ਨੂੰ, ਮੇਰੀਆਂ ਦਾਦੀਆਂ ਨੂੰ, ਮੇਰੇ ਦਾਦਿਆਂ ਨੂੰ, ਜਿਨ੍ਹਾਂ ਨੂੰ ਅਸੀਂ ਹੁਣ ਸਾਡੇ ਕੋਲ ਨਹੀਂ, ਉਹ ਵੀ ਹੁੰਦੇ। ਧੰਨਵਾਦ ਬਾਈ ਸਾਰਿਆਂ ਦਾ।
ਸਟਾਪ ਕਿੱਥੋਂ?
ਚਲੋ।